ਇੱਕ ਹੋਰ ਅੱਜ ਮੈਂ ਖਬਰ ਦੇਖ ਰਿਹਾ ਸੀਗਾ, ਸ਼ਾਇਦ ਮਹਾਰਾਸ਼ਟਰ ਦੀ, ਉਹਦੇ ਵਿੱਚ ਨਾ ਪੁਸ਼ਪਾ ਫਿਲਮ ਆਈ ਹੈ ਜਿਹੜੀ ਪੁਸ਼ਪਾ ਦੋ। ਇਹ ਪੁਸ਼ਪਾ ਦੋ ਫਿਲਮ ਮਤਲਬ ਕਿ ਲੱਗੀ ਸੀ ਕਿਤੇ, ਤੇ ਉੱਥੇ ਦਾ ਕੋਈ ਇੱਕ ਨਾਮੀ ਬਦਮਾਸ਼ ਸੀਗਾ ਜਿਹਦੇ ਤੇ ਸ਼ਾਇਦ ਸਤਾਈ ਮੁਕੱਦਮੇ ਦਰਜ ਸੀ, ਕਤਲ, ਪੁਲਿਸ ਤੇ ਹਮਲਾ, ਤਸਕਰੀ ਵਗੈਰਾ। ਆਂਦੇ ਦੱਸਦੇ ਆ ਕਿ ਵੀ ਮਤਲਬ ਪੁਲਿਸ ਨੂੰ ਪਤਾ ਸੀ ਇਹ ਫਿਲਮ ਦਾ ਬੜਾ ਸ਼ੌਕੀਨ ਹੈ ਤੇ ਪੁਸ਼ਪਾ ਫਿਲਮ ਇਹਨੇ ਕਿਸੇ ਵੀ ਹਾਲਤ 'ਚ ਛੱਡਣੀ ਨਹੀਂ ਹੈ, ਵੀ ਇਹ ਇਹਨੇ ਵੇਖਣ ਆਉਣਾ ਹੀ ਆਉਣਾ। ਤੇ ਉਹਦੀ ਵੇਖੋ ਕਿਸਮਤ ਕਿ ਉਹ ਬੰਦਾ ਜਿਸ ਸਿਨੇਮੇ ਦੀ ਉਹਨਾਂ ਨੂੰ ਉਮੀਦ ਸੀ ਕਿ ਇਸ ਸਿਨੇਮੇ 'ਚ ਜਿਹੜੀ ਪੁਸ਼ਪਾ ਦੋ ਲੱਗੀ ਆ ਇਹ ਵੇਖਣ ਆਊਗਾ, ਉੱਥੇ ਵੇਖਣ ਚਲਾ ਗਿਆ। ਉਹ ਪੁਸ਼ਪਾ ਦੋ ਦਾ ਲੁਤਫ ਲੈ ਰਿਹਾ ਸੀ, ਨਜ਼ਾਰਾ ਲੈ ਰਿਹਾ ਸੀਗਾ, ਜਿਵੇਂ ਅੱਲੂ ਅਰਜੁਨ ਤੁਹਾਨੂੰ ਪਤਾ ਐਕਟ ਕਰਦਾ ਹੀ ਆ। ਤਾਂ ਇਸ ਦਰਮਿਆਨ ਫਿਰ ਫਿਲਮਾਂ ਵਾਲੀ ਜਿਹੜੀ ਨਕਲੀ ਪੁਲਿਸ ਉਹ ਤਾਂ ਦੇਖਦਾ ਹੀ ਹੋਊਗਾ ਸਕਰੀਨ ਤੇ, ਪਰਦੇ ਤੇ, ਉੱਥੇ ਅਸਲੀ ਪੁਲਿਸ ਵੀ ਪਹੁੰਚ ਗਈ। ਉਹਨਾਂ ਆਖਿਆ ਕਾਕਾ ਆ ਜਾ, ਤੈਨੂੰ ਲੱਭਦੇ ਫਿਰਦੇ ਆ। ਸੋ ਇਸ ਕਰਕੇ ਬਈ ਇਹ ਪੁਸ਼ਪਾ ਦੋ ਜਿਹੜੀ ਆ ਉਹ ਇੱਕ ਬੰਦੇ ਨੂੰ ਫਸਾ ਗਈ ਆ, ਪੁਲਿਸ ਨੂੰ ਕਹਿ ਲਓ ਕਿ ਸਫਲਤਾ ਦਵਾ ਗਈ ਆ ਕਿ ਜਿਹੜਾ ਬੰਦਾ ਭਗੌੜਾ ਸੀਗਾ, ਜਿਹਦੇ ਤੇ ਸਤਾਈ ਅਠਾਈ ਮੁਕੱਦਮੇ ਚੱਲਦੇ ਸੀਗੇ, ਉਹ ਫਿਲਮ ਵੇਖਣ ਆਇਆ ਹੀ ਨਪੜਿਆ ਗਿਆ। ਤਾਂ ਪੁਸ਼ਪਾ ਦੋ ਨੇ ਕੁਛ ਨਾ ਕੁਛ ਪੁਲਿਸ ਦਾ ਫਾਇਦਾ ਜ਼ਰੂਰ ਕੀਤਾ, ਅੱਲੂ ਅਰਜਨ ਦਾ ਵੀ ਫਾਇਦਾ ਹੋਇਆ, ਕਮਾਈ ਬਹੁਤ ਹੋਈ ਆ, ਸਿਨੇਮਾ ਮਾਲਕਾਂ ਨੂੰ ਵੀ ਫਾਇਦਾ ਹੋਇਆ, ਸਾਰਿਆਂ ਨੂੰ ਫਾਇਦਾ ਹੋਇਆ, ਪਰ ਪੁਲਿਸ ਨੂੰ ਵੀ ਕਹਿ ਲਓ ਕਿ ਪੁਸ਼ਪਾ ਦੋ ਨੇ ਫਾਇਦਾ ਜਿਹੜਾ ਉਹ ਪਹੁੰਚਾ ਦਿੱਤਾ ਹੈ। ਇਹ ਕਾਫੀ ਇੰਟਰਸਟਿੰਗ ਖਬਰ ਬਣ ਜਾਂਦੀ ਹੈ ਕਿ ਤੁਸੀਂ ਦੇਖੋ ਕਿ ਕਿੰਨਾ ਯਾਰ ਉਸ ਬੰਦੇ ਨੂੰ ਕਰੇਜ਼ ਹੋਏਗਾ ਫਿਲਮਾਂ ਦਾ ਜਾਂ ਅੱਲੂ ਅਰਜਨ ਦਾ ਕਿ ਪੁਸ਼ਪਾ ਦੇਖਣੀ ਹੈ, ਪੁਸ਼ਪਾ। ਅੱਲੂ ਅਰਜਨ ਪਹਿਲਾਂ ਫਸਾਤਾ ਸੀ। ਹਾਂਜੀ ਹਾਂਜੀ ਬਿਲਕੁਲ। ਬਾਈ ਇਲੈਕਸ਼ਨ ਚ Congress win in Khanna, positivity everywhere ਕਹਿ ਰਹੇ ਨੇ ਕਿ ਜੋ ਪੋਲਿੰਗ ਹੋਈ ਸੀਗੀ ਕਿ ਬਈ ਉਹਦੇ ਚ ਕਾਂਗਰਸ ਵਿਨ ਕਰ ਗਈ ਆ, ਇਹਨਾਂ ਨੇ ਲੇਟੈਸਟ ਖਬਰ ਵੀ ਦੇ ਦਿੱਤੀ ਆ। ਸੋ ਸੋਢੀ ਸਾਹਿਬ ਜੱਟ ਵੇਟ ਵੀਰੇ, ਕਾਂਗਰਸ ਵੇਖ ਲਈ, ਅਕਾਲੀ ਦਲ ਬਾਦਲ ਵੇਖ ਲਿਆ, ਝਾੜੂ ਵਾਲੇ ਦੇਖ ਲਏ, ਹੁਣ ਨਾ ਭਾਜਪਾ ਵੇਖ ਲਈਏ, ਸ਼ਾਇਦ ਪੰਜਾਬ ਦਾ ਕੁਝ ਫਾਇਦਾ ਹੋ ਜਾਵੇ। ਖੁਸ਼ ਢਿੱਲੋਂ ਕਹਿ ਰਿਹਾ ਕਿ ਸਾਰੇ ਦੇਖੇ ਆ, ਸਾਰੇ ਅਜ਼ਮਾ ਕੇ ਦੇਖ ਲਏ ਆ, ਹੁਣ ਆਖਰੀ ਦਵਾਈ ਵੀ ਲੈ ਲਈਏ ਜਿਹੜੀ ਬਚਦੀ ਆ। ਮਤਲਬ ਕਿ ਆਂਹਦੇ ਹੁੰਦੇ ਆ ਨਾ, ਜਦੋਂ ਆਰਾਮ ਆਉਣਾ ਹੋਵੇ ਤੇ ਕਹਿੰਦੇ ਆ ਕਿ ਸੁਆਹ ਦੀ ਚੁੰਡੀ ਤੋਂ ਵੀ ਆ ਜਾਂਦਾ। ਤਾਂ ਹੁਣ ਕੀ ਖੁਸ਼ ਜੀ ਇਹੋ ਜਿਹਾ ਦ੍ਰਿਸ਼ਟਾਂਤ ਦੇਖਦੇ ਹੋ, ਇਹੋ ਜਿਹੀ ਤਸਵੀਰ ਦੇਖਦੇ ਹੋ ਕਿ ਬਈ ਆਉਣ ਵਾਲੇ ਸਮੇਂ ਦੇ ਵਿੱਚ ਕਿ ਬਈ ਭਾਜਪਾ, ਦੇਖੋ ਇਹ ਤੇ ਹੈ ਹੀ ਆ, ਪਰ ਪੰਜਾਬ ਵਾਲੇ ਇਹਨਾਂ ਨੇ ਜਿਹੜੇ ਉਹ ਤੁਸੀਂ ਦੇਖਿਓ ਜਦੋਂ ਇਹਨਾਂ ਨੇ ਭਾਜਪਾ ਜੇ ਚੁਣੀ ਤੇ ਉਦੋਂ ਨੂੰ ਉੱਥੇ ਰਾਹੁਲ ਗਾਂਧੀ ਹੋਰੀ ਆ ਜਾਣੇ ਆ ਉੱਤੇ, ਫੇਰ ਕੰਮ ਟੇਢਾ ਹੀ ਆ। ਪੰਜਾਬ ਵਾਲਿਆਂ ਦਾ ਕੰਮ ਹੀ ਟੇਢਾ ਰਹਿੰਦਾ ਹੈ ਨਾ ਹਜ਼ੂਰ।
ਜੇ ਉੱਤੇ ਯੂਪੀਏ ਸੀ ਤੇ ਥੱਲੇ ਇੱਧਰ ਐਨਡੀਏ ਵਾਲੇ ਸੀਗੇ, ਯਾਨੀ ਅਕਾਲੀ ਦਲ ਬਾਦਲ ਤੇ ਭਾਜਪਾ। ਹੁਣ ਉੱਤੇ ਅੱਗੇ ਐਨਡੀਏ ਵਾਲੇ ਆ ਗਏ। ਜਦੋਂ ਉਹ ਅੱਗੇ ਪਾਵਰ ਦੇ ਵਿੱਚ ਆਏ ਤੇ ਇੱਥੇ ਇੱਥੇ ਆਪਾਂ ਬਾਜੀ ਪਲਟ ਦਿੱਤੀ। ਸੋ ਇਸ ਕਰਕੇ ਮੈਨੂੰ ਤੇ ਲੱਗਦਾ ਕਿ ਜੇ ਭਾਜਪਾ ਆ ਗਈ ਤਾਂ ਸਮਝ ਲਓ ਉਹ ਕੇਂਦਰ ਚੋਂ ਚਲੇ ਜਾਏਗੀ ਤੇ ਗੱਲ ਤੇ ਫਿਰ ਉੱਥੇ ਦੀ ਉੱਥੇ ਰਹਿ ਜਾਣੀ ਆ। ਉਹ ਆਂਦੇ ਨਹੀਂ ਹੁੰਦੇ ਕਿ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਏ ਤੇ ਲਿੱਦ ਸੁੱਟਣੀ ਪਈ। ਇਦਾਂ ਵੀ ਹੋ ਜਾਂਦਾ ਨਾ ਕਈ ਵਾਰ। ਝਾੜੂ ਤੋਂ ਵੀ ਮੋਹ ਜਿਹੜਾ ਟੁੱਟ ਗਿਆ। ਇਹ ਤਾਂ ਦੇਖੋ ਹੁਣ ਇਹਨਾਂ ਦੀ ਜ਼ਿੰਮੇਵਾਰੀ ਸੀ। ਅਸੀਂ ਕੇਂਦਰ 'ਚ ਦੇਖ ਲਈ, ਪੰਜਾਬ 'ਚ ਨਹੀਂ ਦੇਖਣੀ, ਬੱਲੀ ਸਾਹਿਬ ਕਹਿ ਰਹੇ ਆ। ਚਲੋ ਬਈ ਇਹ ਤੇ ਆਪਾਂ ਹੁਣ ਨਹੀਂ ਤੈਅ ਕਰਨਾ ਬੱਲੀ ਸਾਹਿਬ, ਇਹ ਤੈਅ ਕਰਨਾ ਹੈ ਅੱਗੇ ਜਾ ਕੇ ਨੈਰੇਟਿਵ ਨੇ, ਵੋਟਰ ਨੇ, ਏਜੰਡਿਆਂ ਨੇ, ਜਾਂ ਕਹਿ ਲਓ ਕਿ ਜੋ ਤਤਕਾਲੀਨ ਕਹਿ ਲਈਏ ਆਪਾਂ ਹਾਲਾਤ ਹੁੰਦੇ ਨੇ, ਉਹ ਹੀ ਤੈਅ ਕਰਦੇ ਹੁੰਦੇ ਕਿ ਕਹਾਣੀ ਕਿੱਧਰ ਨੂੰ ਜਾਣੀ ਹੈ। ਜਗਬੀਰ ਬਰਾੜ ਡਨ, ਉਹਨਾਂ ਫਿਰ ਆ ਜਾਣਾ ਹੈ ਆਪ ਚ, ਸਭ ਫਿਕਸ ਹੈ। ਰਾਜੀਵ ਮਹਿਰਾ ਕੋਈ ਟਿੱਪਣੀ ਕਰ ਰਹੇ ਆ। ਬਾਈ ਜੀ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ ਜੀ, ਪਹਿਲੀ ਵਾਰ ਲਾਈਵ ਸੁਣ ਰਹੇ ਹਾਂ। ਹਾਂਜੀ, ਸਾਨੂੰ ਅੱਜ ਕਹਿ ਲਓ ਕਿ ਬਾਈ ਦਿੱਕਤ ਸੀਗੀ, ਕੋਈ ਪ੍ਰੋਬਲਮ ਆ ਗਈ ਸਾਡੇ ਇੱਧਰ, ਇੰਟਰਨੈਟ ਤੇ ਬਿਜਲੀ ਦੋਨੇ ਹੀ ਸੇਵਾਵਾਂ ਬੰਦ ਆ, ਸੋ ਲਿਹਾਜ਼ਾ ਫਿਰ ਫੋਨ ਤੋਂ ਲਾਈਵ ਹੋਣਾ ਪਿਆ। ਤੇ ਮੈਂ ਯਤਨ ਕੀਤਾ ਸੀ, ਮੈਂ ਕਿਹਾ ਯਾਰ ਕਿਸੇ ਵੀ ਹਾਲਤ ਦੇ ਵਿੱਚ ਇੱਕ ਵਾਰੀ ਸਾਡੀ ਆਡੀਅੰਸ ਹੈ ਜਿਹੜੀ ਉਸ ਦੇ ਰੂਬਰੂ ਜ਼ਰੂਰ ਹੋਇਆ ਜਾਵੇ। ਸੋ ਇਹ ਯਤਨ ਕੀਤਾ ਤੇ ਮੂੰਹ ਜ਼ਬਾਨੀ ਸਾਰਾ ਕੁਝ ਤੁਹਾਨੂੰ ਪਤਾ ਹੀ ਆ, ਜਿਹੜੀ ਵੀ ਕੋਈ ਖਬਰ ਔੜਦੀ ਹੈ, ਕੋਈ ਇੱਧਰ ਉੱਧਰ ਦੀ ਗੱਲ ਹੁੰਦੀ ਹੈ ਤਾਂ ਬਈ ਉਹ ਕਰਨ ਦਾ ਯਤਨ ਕੀਤਾ। ਆਪ ਪਾਰਟੀ ਸ਼ਟਡਾਊਨ ਵੀਹ ਸੌ ਸਤਾਈ, ਦੇਖੋ ਜੀ ਕੀ ਬਣਦਾ। ਅਸੀਂ ਕਿਸੇ ਦੇ ਨਾ ਹੱਕ ਦੇ ਵਿੱਚ ਆ, ਨਾ ਬਈ ਕਿਸੇ ਦੇ ਵਿਰੋਧ ਦੇ ਵਿੱਚ ਆ, ਜੋ ਹੋਏਗਾ ਸੋ ਅਸੀਂ ਦੇਖਾਂਗੇ ਜੀ। ਬੈਟ ਬੱਲਾ ਜੀ, ਉਹ ਉਹਨਾਂ ਦਾ ਮਾਮਲਾ ਸੁਪਰੀਮ ਕੋਰਟ 'ਚ ਚਲਾ ਗਿਆ। ਸੁਪਰੀਮ ਕੋਰਟ 'ਚ ਹੁਣ ਪੰਜਾਬ ਸਰਕਾਰ ਨੇ ਜਵਾਬ ਫਾਈਨਲ ਦੇਣਾ ਹੈ ਜੀ, ਫਿਰ ਉਸ ਤੋਂ ਬਾਅਦ ਅੱਗੇ ਗੱਲ ਜਿਹੜੀ ਵਧੇਗੀ। ਉਹ ਤਾਂ ਦੋ ਮਿੰਟ ਦਾ ਕੰਮ ਹੈ ਇਹ, ਜੇ ਚਾਹਣ ਤਾਂ ਮਿਲ ਜਾਏਗੀ ਜਵਾਬ ਜੀ। ਜਗਸੀਰ ਸੇਖੋਂ ਜੀ, ਮੇਰਾ ਨੰਬਰ ਮਿਲ ਜਾਏਗਾ ਤੁਹਾਨੂੰ, ਤੁਸੀਂ ਸਾਡੇ ਟੈਕਨੀਕਲ ਟੀਮ ਨੂੰ ਸੁਨੇਹਾ ਭੇਜ ਦਿਓ ਜੀ। E-Mail ਐਡਰੈਸ ਲੈ ਲਓ ਮੇਰਾ, ਤਾਂ E-Mail ਜਿਹੜਾ ਸੀਗਾ ਉਹ ਮੇਰਾ ਵੈਸੇ ਇੱਥੇ ਹੋਣਾ ਵੀ ਹੈ ਕਈਆਂ ਕੋਲ, ਤਾਂ E-Mail ਕਰ ਦੇਣਾ ਜੀ, ਡਾਇਰੈਕਟਲੀ ਆਪਾਂ ਗੱਲ ਕਰ ਲਵਾਂਗੇ, ਕੋਈ ਚੱਕਰ ਨਹੀਂ ਹੈਗਾ ਜੀ।
ਠੰਡ ਕਿੰਨੀ ਹੈ ਜੀ ਤੁਹਾਡੇ? ਠੰਡ ਬਹੁਤ ਹੈ ਜੀ ਅੱਜ। ਅੱਜ ਤੇ ਮੈਂ ਕੰਬਲ 'ਚ ਹੀ ਵੜਿਆ ਰਿਹਾ ਜੀ, ਮੈਨੂੰ ਠੰਡ ਬੜੀ ਲੱਗਦੀ ਆ। ਕੰਬਲ ਡੇ ਹੀ ਸੀਗਾ ਅੱਜ ਮੇਰਾ, ਕੰਬਲ 'ਚ ਹੀ ਕੌਫੀ ਪੀਤੀ ਆ, ਹੁਣ ਹੀ ਨਿਕਲੇ ਅਸੀਂ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅੱਜ ਸਾਡੇ ਇੱਧਰ ਬਿਜਲੀ, ਨੈੱਟ ਸਾਰਾ ਕੁਝ ਬੰਦ ਸੀਗਾ, ਸੋ ਲਿਹਾਜ਼ਾ ਸਾਨੂੰ ਇਹ ਕਰਨਾ ਪਿਆ। ਲਓ ਜੀ, ਪੰਤਾਲੀ ਮਿੰਟ ਲਾ ਦਿੱਤੇ ਨੇ ਤੁਹਾਡੀ ਖਿਦਮਤ ਦੇ ਵਿੱਚ, ਤੁਹਾਡੀ ਸੇਵਾ ਦੇ ਵਿੱਚ, ਤੇ ਹੁਣ ਆਪਾਂ ਲਈਏ ਇਜਾਜ਼ਤਾਂ, ਕਿਉਂਕਿ ਸਿਆਲੂ ਦਿਨ ਆ ਤੇ ਦਿਨ ਬਹੁਤ ਜਲਦੀ ਡੁੱਬ ਜਾਂਦਾ। ਜੱਟ ਔਨ ਫਾਇਰ, ਮੈਂ E-Mail ਕੀਤਾ ਸੀ ਕਿਸੇ ਖਾਸ ਵਿਸ਼ੇ ਤੇ, ਤੁਸੀਂ ਰਿਪਲਾਈ ਨਹੀਂ ਕੀਤਾ। ਨਹੀਂ, ਮੇਰੇ ਵਾਲੇ ਮੇਲ ਤੇ ਕਰੋ ਜੀ, ਮੇਰੇ ਵਾਲੇ ਮਿੰਟੂ ਸੰਧੂ ਇੱਕ ਸੌ ਤੀਹ at the rate gmail dot com, ਇਹਦੇ ਤੇ ਕਰ ਦੇਣਾ ਜੀ। ਠੀਕ ਹੈ ਜੀ। ਤੇ ਪੁਰਾਣਾ E-Mail ਹੈ ਮੇਰਾ ਜੀ, ਮੇਰੇ ਖਿਆਲ ਦੇ ਨਾਲ ਤਕਰੀਬਨ ਕੋਈ ਬਾਰਾਂ ਤੇਰਾਂ ਸਾਲ ਪੁਰਾਣਾ, ਤੋ ਇਹੀ ਹੈ, ਤੇ ਇਹਦੇ ਤੇ ਤੁਸੀਂ ਕਰ ਦੇਣਾ ਜੀ, ਮੈਂ ਲੈ ਲਵਾਂਗਾ ਮੇਲ ਜੀ। ਉਹ ਕਈ ਵਾਰ ਇਹ ਹੁੰਦਾ ਨਾ ਸਰ, ਮੇਲ ਬਹੁਤ ਆਏ ਹੁੰਦੇ, ਜਿਹੜਾ ਸਾਡਾ ਕਹਿ ਲਓ ਕਿ ਆਈ ਵਰਲਡ ਵਾਲਾ ਹੈ ਨਾ, ਜਿਹੜਾ ਆਪਣਾ ਅਫੀਸ਼ੀਅਲ E-Mail ਆ, ਉਹਦੇ ਤੇ ਮੇਲ ਬਹੁਤ ਹੁੰਦੇ ਆ, ਉਹ ਫਿਰ ਛਾਂਟ ਕੇ ਅੱਗੇ ਜਿਹੜੀ ਟੈਕਨੀਕਲ ਟੀਮ ਆ, ਕੋਈ ਸੂਚਨਾ ਹੋਵੇ, ਖਬਰ ਹੋਵੇ, ਤਾਂ ਉਹ ਪਹੁੰਚਾ ਦਿੰਦੇ ਨੇ ਅੱਗੇ। ਹਾਂਜੀ, ਇੱਧਰ ਵੀ ਕਿਣਮਿਣ ਹੋਈ ਹੈ ਜੀ, ਇੱਧਰ ਤੇ ਹਵਾ ਬੜੀ ਤੇਜ਼ ਚੱਲੀ ਹੈ ਖੁਸ਼ ਢਿੱਲੋਂ ਜੀ, ਕਾਫੀ ਜ਼ਿਆਦਾ ਕਹਿ ਲਓ। ਹਾਂਜੀ, ਇਹੀ ਹੈ ਜੀ ਸੁਖੀ ਜੀ, ਮੇਰਾ E-Mail ਪੁਰਾਣਾ ਹੀ ਹੈ, ਮੇਰੇ ਨੰਬਰ ਵੀ ਤਕਰੀਬਨ ਲਾ ਲਓ ਕਿ ਮੇਰੇ ਖਿਆਲ ਦੇ ਨਾਲ ਸੱਤ ਅੱਠ ਦੇ ਆ, ਉਹੀ ਚੱਲੀ ਆਉਂਦੇ ਆ ਜੀ, ਸੋਲਾਂ ਸਤਾਰਾਂ ਸਾਲ ਪੁਰਾਣੇ ਆ, ਤਾਂ ਲੋੜ ਹੀ ਨਹੀਂ ਪੈਂਦੀ ਆਪਾਂ ਨੂੰ, ਆਪਾਂ ਕਿਹੜੇ ਕੋਈ ਸੈਲੀਬ੍ਰਿਟੀ ਆ ਜੀ। ਸੋ ਦਿਓ ਇਜਾਜ਼ਤਾਂ ਫਿਰ, ਸਿਆਲੂ ਦਿਨ ਆ ਤੇ ਰਸਤਾ ਨੇੜੇ ਕਰੀਏ ਪਿੰਡਾਂ ਦਾ, ਤੇ ਕੱਲ੍ਹ ਨੂੰ ਮਿਲਦੇ ਹਾਂ, ਰੈਗੂਲਰ ਟਾਈਮ ਮਿਲਾਂਗੇ, ਰੈਗੂਲਰ ਪ੍ਰੋਗਰਾਮ 'ਚ ਹੀ ਮਿਲਾਂਗੇ। ਅੱਜ ਥੋੜ੍ਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਇਲਾਕੇ 'ਚ ਸਮੱਸਿਆ ਆ ਗਈ, ਫਾਲਟ ਪੈ ਗਿਆ, ਮਹਿਕਮਾ ਕਹਿ ਰਿਹਾ ਸੀਗਾ ਕਿ ਆ ਜਾਊਗੀ ਜੀ ਲਾਈਟ, ਆ ਜਾਊਗੀ ਦੋ ਵਜੇ, ਢਾਈ ਵਜੇ। ਇੰਟਰਨੈਟ ਤੇ ਅਸੀਂ ਆਪਦਾ ਬਹਾਲ ਕਰਵਾ ਲਿਆ ਸੀਗਾ, ਪਰ ਲਾਈਟ ਜਿਹੜੀ ਆ ਨਹੀਂ ਬਹਾਲ ਹੋ ਸਕੀ। ਸੋ।